ਤੇ ਚੋਰੀ ਦਾ ਮਾਮਲਾ ਹੈ, ਬਾਈਕ ਚੋਰੀ ਹੋ ਗਿਆ ਬ੍ਰਾਂਚ ਦੇ ਬਾਹਰੋਂ ਐਕਸਿਸ ਬੈਂਕ ਦੀ।
ਕਿਹੜੀ ਜਗ੍ਹਾ ਦਾ ਘਟਨਾ ਹੈ ਔਰ ਕਿੱਥੇ ਹੋਈ ਸੀ ਇਹ ਜਿਹੜੀ ਵਾਰਦਾਤ ਤੁਹਾਡੇ?
ਫੀਲਡਗੰਜ ਬ੍ਰਾਂਚ ਸੀ, ਐਕਸਿਸ ਬੈਂਕ ਦੀ ਪਾਰਕਿੰਗ ਦੇ ਵਿੱਚ ਹੀ ਲੱਗਿਆ ਸੀ।
ਨੀਚੇ ਲੱਗੇ ਬਾਈਕ ਜਾਂ ਉੱਪਰ ਲੱਗਿਆ ਸੀ?
ਐਕਸਿਸ ਬੈਂਕ ਦੀ ਪ੍ਰੋਪਰਟੀ ਦੇ ਉੱਪਰ।
ਅੱਛਾ, ਉੱਪਰ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ 4:10 'ਤੇ ਮੈਂ ਦੇਖਿਆ, ਵੀਡੀਓ ਚੈੱਕ ਕਰਾਈ ਆ, ਕੈਮਰੇ ਚੈੱਕ ਕੀਤਾ, 4:10 'ਤੇ ਚੱਕਿਆ ਗਿਆ ਸੀ ਬਾਈਕ।
ਤੇ ਤੁਹਾਨੂੰ ਕਿੰਨੀ ਦੇਰ ਬਾਅਦ ਪਤਾ ਚੱਲਿਆ?
ਮੈਨੂੰ ਜੀ ਘੰਟੇ ਕੁ ਬਾਅਦ ਪਤਾ ਲੱਗ ਗਿਆ ਸੀ।
ਠੀਕ ਹੈ, ਔਰ ਤੁਹਾਨੂੰ ਕਿੱਦਾਂ ਪੁਸ਼ਟੀ ਹੋਈ ਵੀ ਮੇਰਾ ਬਾਈਕ ਚੋਰੀ ਹੋ ਗਿਆ?
ਬਸ ਮੈਂ ਪਹਿਲੇ ਸੋਚਿਆ ਕਿ ਮੈਂ ਕਿੱਥੇ ਰੱਖ ਕੇ ਤਾਂ ਨਹੀਂ ਆਇਆ, ਨਹੀਂ ਰੱਖਿਆ। ਫਿਰ ਆਪਾਂ ਕੈਮਰਾ ਚੈੱਕ ਕੀਤਾ ਅਤੇ ਕੈਮਰੇ ਦੇ ਵਿੱਚ ਸਾਫ਼ ਸਾਫ਼ ਦਿਖਦਾ ਪਿਆ ਕਿ ਬਾਈਕ ਚੋਰੀ ਹੋ ਗਿਆ।
ਚਾਬੀ ਵਗੈਰਾ?
ਚਾਬੀ ਉਹਨਾਂ ਕੋਲ ਅੱਜ ਕੱਲ੍ਹ ਹੁੰਦੀ ਹੈ ਚੋਰਾਂ ਕੋਲ, ਜਿਹੜੀ ਸਮਾਰਟ ਕੀ, ਜਾਂ ਮੈਂ ਸੁਣਿਆ ਹੀ ਹੈ ਸਮਾਰਟ ਕੀ ਦਾ ਨਾਮ, ਅਤੇ ਉੱਥੋਂ ਪਤਾ ਲੱਗਿਆ ਕਿ ਚੋਰੀ ਹੋ ਚੁੱਕਿਆ ਬਾਈਕ।
ਠੀਕ ਹੈ।
ਮੇਰੇ ਕੋਲ ਫੋਟੋ CCTV।
ਕਿੰਨੀ ਸੈਕਿੰਡ ਦੇ ਵਿੱਚ ਚੋਰੀ ਕਰਕੇ ਲੈ ਗਿਆ ਬਾਈਕ?
ਇੱਕ ਮਿੰਟ ਵੀ ਨਹੀਂ ਲਾਇਆ ਜੀ ਉਹਨਾਂ ਨੇ, ਇੱਕ ਮਿੰਟ ਵੀ ਨਹੀਂ ਲਾਇਆ।
ਕੋਈ ਫੋਨ ਵਗੈਰਾ ਤੇ ਗੱਲ ਕਰ ਰਿਹਾ ਸੀ?
ਹਾਂਜੀ, ਫੋਨ 'ਤੇ ਗੱਲ ਕਰਦਾ ਰਿਹਾ ਅੱਧਾ ਘੰਟੇ ਤੋਂ। ਪਹਿਲੇ ਦੇਖਦਾ ਸੀ ਉਹ, ਰਾਹ ਸਾਫ਼ ਕੀਤਾ ਉਹਨੇ ਆਪਣਾ, ਅਤੇ ਬਸ ਉਹਨੇ ਜਿੱਥੇ ਮੌਕਾ ਮਿਲਿਆ ਉਹਨੂੰ ਅਤੇ ਉਹਨੇ ਆਪਣਾ ਵਾਰਦਾਤ।
ਹੁਣ ਤੁਸੀਂ ਥਾਣੇ ਆਏ, ਕੰਪਲੇਂਟ ਦੇ ਦਿੱਤੀ ਤੁਹਾਡੇ ਵੱਲੋਂ?
ਹਾਂਜੀ, ਮੈਂ ਕੰਪਲੇਂਟ ਉਸੇ ਦਿਨ ਹੀ ਦੇ ਦਿੱਤੀ ਸੀ ਜਦੋਂ ਚੋਰੀ ਹੋਈ ਮੇਰੀ, ਨਾਲ ਦੀ ਨਾਲ ਹੀ ਮੈਂ।
ਤੇ ਕੁਛ ਪਤਾ ਲੱਗਿਆ ਹਾਲੇ ਤੱਕ?
ਹਜੇ ਤਾਂ ਕੁਛ ਨਹੀਂ ਪਤਾ ਲੱਗਿਆ ਜੀ।
ਕਿਹੜੇ ਥਾਣੇ ਆਏ ਹੋ ਤੁਸੀਂ?
ਮੈਂ ਡਿਵੀਜ਼ਨ ਨੰਬਰ 2 ਫੀਲਡਗੰਜ। ਅਤੇ ਚੋਰੀ ਦਾ ਮਾਮਲਾ ਹੈ, ਬਾਈਕ ਚੋਰੀ ਹੋ ਗਿਆ ਬ੍ਰਾਂਚ ਦੇ ਬਾਹਰੋਂ ਐਕਸਿਸ ਬੈਂਕ ਦੀ।
ਕਿਹੜੀ ਜਗ੍ਹਾ ਦਾ ਘਟਨਾ ਹੈ ਔਰ ਕਿੱਥੇ ਹੋਈ ਸੀ ਇਹ ਜਿਹੜੀ ਵਾਰਦਾਤ ਤੁਹਾਡੇ?
ਫੀਲਡਗੰਜ ਬ੍ਰਾਂਚ ਸੀ, ਐਕਸਿਸ ਬੈਂਕ ਦੀ ਪਾਰਕਿੰਗ ਦੇ ਵਿੱਚ ਹੀ ਲੱਗਿਆ ਸੀ।
ਨੀਚੇ ਲੱਗੇ ਬਾਈਕ ਜਾਂ ਉੱਪਰ ਲੱਗਿਆ ਸੀ?
ਐਕਸਿਸ ਬੈਂਕ ਦੀ ਪ੍ਰੋਪਰਟੀ ਦੇ ਉੱਪਰ।
ਅੱਛਾ, ਉੱਪਰ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ 4:10 'ਤੇ ਮੈਂ ਦੇਖਿਆ, ਵੀਡੀਓ ਚੈੱਕ ਕਰਾਈ ਆ, ਕੈਮਰੇ ਚੈੱਕ ਕੀਤਾ, 4:10 'ਤੇ ਚੱਕਿਆ ਗਿਆ ਸੀ ਬਾਈਕ।
ਤੇ ਤੁਹਾਨੂੰ ਕਿੰਨੀ ਦੇਰ ਬਾਅਦ ਪਤਾ ਚੱਲਿਆ?
ਮੈਨੂੰ ਜੀ ਘੰਟੇ ਕੁ ਬਾਅਦ ਪਤਾ ਲੱਗ ਗਿਆ ਸੀ।
ਠੀਕ ਹੈ, ਔਰ ਤੁਹਾਨੂੰ ਕਿੱਦਾਂ ਪੁਸ਼ਟੀ ਹੋਈ ਵੀ ਮੇਰਾ ਬਾਈਕ ਚੋਰੀ ਹੋ ਗਿਆ?
ਬਸ ਮੈਂ ਪਹਿਲੇ ਸੋਚਿਆ ਕਿ ਮੈਂ ਕਿੱਥੇ ਰੱਖ ਕੇ ਤਾਂ ਨਹੀਂ ਆਇਆ, ਨਹੀਂ ਰੱਖਿਆ। ਫਿਰ ਆਪਾਂ ਕੈਮਰਾ ਚੈੱਕ ਕੀਤਾ ਅਤੇ ਕੈਮਰੇ ਦੇ ਵਿੱਚ ਸਾਫ਼ ਸਾਫ਼ ਦਿਖਦਾ ਪਿਆ ਕਿ ਬਾਈਕ ਚੋਰੀ ਹੋ ਗਿਆ।
ਚਾਬੀ ਵਗੈਰਾ?
ਚਾਬੀ ਉਹਨਾਂ ਕੋਲ ਅੱਜ ਕੱਲ੍ਹ ਹੁੰਦੀ ਹੈ ਚੋਰਾਂ ਕੋਲ, ਜਿਹੜੀ ਸਮਾਰਟ ਕੀ, ਜਾਂ ਮੈਂ ਸੁਣਿਆ ਹੀ ਹੈ ਸਮਾਰਟ ਕੀ ਦਾ ਨਾਮ, ਅਤੇ ਉੱਥੋਂ ਪਤਾ ਲੱਗਿਆ ਕਿ ਚੋਰੀ ਹੋ ਚੁੱਕਿਆ ਬਾਈਕ।
ਠੀਕ ਹੈ।
ਮੇਰੇ ਕੋਲ ਫੋਟੋ CCTV।
ਕਿੰਨੀ ਸੈਕਿੰਡ ਦੇ ਵਿੱਚ ਚੋਰੀ ਕਰਕੇ ਲੈ ਗਿਆ ਬਾਈਕ?
ਇੱਕ ਮਿੰਟ ਵੀ ਨਹੀਂ ਲਾਇਆ ਜੀ ਉਹਨਾਂ ਨੇ, ਇੱਕ ਮਿੰਟ ਵੀ ਨਹੀਂ ਲਾਇਆ।
ਕੋਈ ਫੋਨ ਵਗੈਰਾ ਤੇ ਗੱਲ ਕਰ ਰਿਹਾ ਸੀ?
ਹਾਂਜੀ, ਫੋਨ 'ਤੇ ਗੱਲ ਕਰਦਾ ਰਿਹਾ ਅੱਧਾ ਘੰਟੇ ਤੋਂ। ਪਹਿਲੇ ਦੇਖਦਾ ਸੀ ਉਹ, ਰਾਹ ਸਾਫ਼ ਕੀਤਾ ਉਹਨੇ ਆਪਣਾ, ਅਤੇ ਬਸ ਉਹਨੇ ਜਿੱਥੇ ਮੌਕਾ ਮਿਲਿਆ ਉਹਨੂੰ ਅਤੇ ਉਹਨੇ ਆਪਣਾ ਵਾਰਦਾਤ।
ਹੁਣ ਤੁਸੀਂ ਥਾਣੇ ਆਏ, ਕੰਪਲੇਂਟ ਦੇ ਦਿੱਤੀ ਤੁਹਾਡੇ ਵੱਲੋਂ?
ਹਾਂਜੀ, ਮੈਂ ਕੰਪਲੇਂਟ ਉਸੇ ਦਿਨ ਹੀ ਦੇ ਦਿੱਤੀ ਸੀ ਜਦੋਂ ਚੋਰੀ ਹੋਈ ਮੇਰੀ, ਨਾਲ ਦੀ ਨਾਲ ਹੀ ਮੈਂ।
ਤੇ ਕੁਛ ਪਤਾ ਲੱਗਿਆ ਹਾਲੇ ਤੱਕ?
ਹਜੇ ਤਾਂ ਕੁਛ ਨਹੀਂ ਪਤਾ ਲੱਗਿਆ ਜੀ।
ਕਿਹੜੇ ਥਾਣੇ ਆਏ ਹੋ ਤੁਸੀਂ?
ਮੈਂ ਡਿਵੀਜ਼ਨ ਨੰਬਰ 2 ਫੀਲਡਗੰਜ। ਅਤੇ ਚੋਰੀ ਦਾ ਮਾਮਲਾ ਹੈ, ਬਾਈਕ ਚੋਰੀ ਹੋ ਗਿਆ ਬ੍ਰਾਂਚ ਦੇ ਬਾਹਰੋਂ ਐਕਸਿਸ ਬੈਂਕ ਦੀ।
ਕਿਹੜੀ ਜਗ੍ਹਾ ਦਾ ਘਟਨਾ ਹੈ ਔਰ ਕਿੱਥੇ ਹੋਈ ਸੀ ਇਹ ਜਿਹੜੀ ਵਾਰਦਾਤ ਤੁਹਾਡੇ?
ਫੀਲਡਗੰਜ ਬ੍ਰਾਂਚ ਸੀ, ਐਕਸਿਸ ਬੈਂਕ ਦੀ ਪਾਰਕਿੰਗ ਦੇ ਵਿੱਚ ਹੀ ਲੱਗਿਆ ਸੀ।
ਨੀਚੇ ਲੱਗੇ ਬਾਈਕ ਜਾਂ ਉੱਪਰ ਲੱਗਿਆ ਸੀ?
ਐਕਸਿਸ ਬੈਂਕ ਦੀ ਪ੍ਰੋਪਰਟੀ ਦੇ ਉੱਪਰ।
ਅੱਛਾ, ਉੱਪਰ ਕਿੰਨੇ ਵਜੇ ਦੀ ਘਟਨਾ ਹੈ?
ਹਾਂਜੀ। ਇਹ 4:10 'ਤੇ ਮੈਂ ਦੇਖਿਆ, ਵੀਡੀਓ ਚੈੱਕ ਕਰਾਈ ਆ, ਕੈਮਰੇ ਚੈੱਕ ਕੀਤਾ, 4:10 'ਤੇ ਚੱਕਿਆ ਗਿਆ ਸੀ ਬਾਈਕ।
ਤੇ ਤੁਹਾਨੂੰ ਕਿੰਨੀ ਦੇਰ ਬਾਅਦ ਪਤਾ ਚੱਲਿਆ?
ਮੈਨੂੰ ਜੀ ਘੰਟੇ ਕੁ ਬਾਅਦ ਪਤਾ ਲੱਗ ਗਿਆ ਸੀ।
ਠੀਕ ਹੈ, ਔਰ ਤੁਹਾਨੂੰ ਕਿੱਦਾਂ ਪੁਸ਼ਟੀ ਹੋਈ ਵੀ ਮੇਰਾ ਬਾਈਕ ਚੋਰੀ ਹੋ ਗਿਆ?
ਬਸ ਮੈਂ ਪਹਿਲੇ ਸੋਚਿਆ ਕਿ ਮੈਂ ਕਿੱਥੇ ਰੱਖ ਕੇ ਤਾਂ ਨਹੀਂ ਆਇਆ, ਨਹੀਂ ਰੱਖਿਆ। ਫਿਰ ਆਪਾਂ ਕੈਮਰਾ ਚੈੱਕ ਕੀਤਾ ਅਤੇ ਕੈਮਰੇ ਦੇ ਵਿੱਚ ਸਾਫ਼ ਸਾਫ਼ ਦਿਖਦਾ ਪਿਆ ਕਿ ਬਾਈਕ ਚੋਰੀ ਹੋ ਗਿਆ।
ਚਾਬੀ ਵਗੈਰਾ?
ਚਾਬੀ ਉਹਨਾਂ ਕੋਲ ਅੱਜ ਕੱਲ੍ਹ ਹੁੰਦੀ ਹੈ ਚੋਰਾਂ ਕੋਲ, ਜਿਹੜੀ ਸਮਾਰਟ ਕੀ, ਜਾਂ ਮੈਂ ਸੁਣਿਆ ਹੀ ਹੈ ਸਮਾਰਟ ਕੀ ਦਾ ਨਾਮ, ਅਤੇ ਉੱਥੋਂ ਪਤਾ ਲੱਗਿਆ ਕਿ ਚੋਰੀ ਹੋ ਚੁੱਕਿਆ ਬਾਈਕ।
ਠੀਕ ਹੈ।
ਮੇਰੇ ਕੋਲ ਫੋਟੋ CCTV।
ਕਿੰਨੀ ਸੈਕਿੰਡ ਦੇ ਵਿੱਚ ਚੋਰੀ ਕਰਕੇ ਲੈ ਗਿਆ ਬਾਈਕ?
ਇੱਕ ਮਿੰਟ ਵੀ ਨਹੀਂ ਲਾਇਆ ਜੀ ਉਹਨਾਂ ਨੇ, ਇੱਕ ਮਿੰਟ ਵੀ ਨਹੀਂ ਲਾਇਆ।
ਕੋਈ ਫੋਨ ਵਗੈਰਾ ਤੇ ਗੱਲ ਕਰ ਰਿਹਾ ਸੀ?
ਹਾਂਜੀ, ਫੋਨ 'ਤੇ ਗੱਲ ਕਰਦਾ ਰਿਹਾ ਅੱਧਾ ਘੰਟੇ ਤੋਂ। ਪਹਿਲੇ ਦੇਖਦਾ ਸੀ ਉਹ ਰਾਹ ਸਾਫ਼ ਕੀਤਾ ਉਹਨੇ ਆਪਣਾ, ਅਤੇ ਬਸ ਉਹਨੇ ਜਿੱਥੇ ਮੌਕਾ ਮਿਲਿਆ ਉਹਨੂੰ ਅਤੇ ਉਹਨੇ ਆਪਣਾ ਵਾਰਦਾਤ।
ਹੁਣ ਤੁਸੀਂ ਥਾਣੇ ਆਏ, ਕੰਪਲੇਂਟ ਦੇ ਦਿੱਤੀ ਤੁਹਾਡੇ ਵੱਲੋਂ?
ਹਾਂਜੀ, ਮੈਂ ਕੰਪਲੇਂਟ ਉਸੇ ਦਿਨ ਹੀ ਦੇ ਦਿੱਤੀ ਸੀ ਜਦੋਂ ਚੋਰੀ ਹੋਈ ਮੇਰੀ, ਨਾਲ ਦੀ ਨਾਲ ਹੀ ਮੈਂ।
ਤੇ ਕੁਛ ਪਤਾ ਲੱਗਿਆ ਹਾਲੇ ਤੱਕ?
ਹਜੇ ਤਾਂ ਕੁਛ ਨਹੀਂ ਪਤਾ ਲੱਗਿਆ ਜੀ।
ਕਿਹੜੇ ਥਾਣੇ ਆਏ ਹੋ ਤੁਸੀਂ?
ਮੈਂ ਡਿਵੀਜ਼ਨ ਨੰਬਰ 2 ਫੀਲਡਗੰਜ।